ਅਮਰਸਰ ਦੇ ਵਿੱਚ ਜੀਆ لال ਵਹਿਲਜੀ ਦੇ ਘਰ ਇੱਕ ਡਕੈਤੀ ਹੋਈ ਸੀ ਉਸ ਡਕੈਤੀ ਦੇ ਵਿੱਚ ਕਾਫੀ ਨਗਦੀ ਅਤੇ ਜਿਹੜੇ ਗਹਿਣੇ ਆ ਚੋਰੀ ਹੋਏ ਸੀ अर्ਲੀ ਮਾਰਨਿੰਗ ਹੋਈ ਸੀ ਬੜੀ ਸੈਂਸੇਸ਼ਨਲ ਬਣੀ ਸੀ ਕਮਿਸ਼ਨੇਟ ਅਮਰਸਰ ਪੁਲਿਸ ਨੇ ਸ੍ਰੀ ਅਮਨਿਉ ਰਾਣਾ ਜੀ ਦੀ ਅਗਵਾਈ ਹੇਠ ਐਸ ਐਚ ਓ ਅਮੋਲਕ ਅਮਨਦੀਪ ਅਤੇ ਵਿੰਦਰਜੀਤ ਇੰਸਪੈਕਟਰ ਸਾਹਿਬਾਨ ਇਹਨਾਂ ਨੇ ਰਲ ਕੇ ਉਸ ਪ੍ਰਾਪਰਟੀ ਨੂੰ ਜਿਹੜਾ ਟ੍ਰੇਸ ਕੀਤਾ ਤੇ ਜਿਹੜੇ ਉਹਦੇ ਲਗਭਗ ਦੋ ਮੁੱਲਜਮਾਂ ਤੋਂ ਬਿਨਾ ਬਾਕੀ ਸਾਰੇ ਮੁੱਲਜਮ ਜਿਹੜੇ ਉਹ ਅਰੈਸਟ ਕਰ ਲਏ ਨੇ ਤੇ ਉਹਨਾਂ ਤੋਂ ਤਕਰੀਬ 41 ਲੱਖ ਰੁਪਿਆ 800 ਗ੍ਰਾਮ ਸੋਨਾ ਇੱਕ ਕਾਰ ਜਿਹੜੀ ਕਿ ਇਸ ਡਕੈਤੀ ਦੇ ਵਿੱਚ ਵਰਤੀ ਗਈ ਸੀ ਹਾਂਡਾ ਐਮਸ ਅਤੇ ਇੱਕ ਮੋਟਰਸਾਈਕਲ ਇਹ ਰਿਕਵਰ ਕਰ ਲਿਆ ਇਹਨਾਂ ਚੋਂ ਕੁਝ ਦੋਸ਼ੀ ਆ ਜਿਹੜੇ ਕ੍ਰਾਈਮ ਕਰਨ ਤੋਂ ਬਾਅਦ ਮਹਾਰਾਸ਼ਟਰ ਭੱਜ ਗਏ ਸੀ ਕੁਝ ਮਹਾਰਾਸ਼ਟਰ ਤੋਂ ਕਾਬੂ ਕੀਤੇ ਨੇ ਕੁਝ ਬੰਦੇ ਜਿਹੜੇ ਇੱਥੇ ਲੋਕਲ ਹੈਗੇ ਆ ਇਨਾਂ ਨੂੰ ਮਦਦ ਕਰਨ ਤੇ ਲੌਜਿਸਟਿਕਸ ਕਰਨ ਦੇ ਸੀਗੇ ਉਹ ਕੁਝ ਇਥੋਂ ਗ੍ਰਿਫਤਾਰ ਕੀਤੇ ਨੇ ਕੁੱਲ 7 ਬੰਦੇ ਗ੍ਰਿਫਤਾਰ ਕਰਕੇ 41,40,000 ਰੁਪਏ ਰਿਕਵਰ ਕਰਕੇ 936 ਗ੍ਰਾਮ ਜੁਅਰਲੀ ਜਿਹਦੇ ਚ 800 ਗ੍ਰਾਮ 골ਡਾ ਕਾਰ ਤੇ ਮੋਟਰਸਾਈਕਲ ਕਰਕੇ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਬਹੁਤ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਤੇ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਸ ਕੇਸ ਨੂੰ ਵਿਦਨ 3 ਡੇਜ਼ ਆ ਜਿਹੜਾ ਐਕਸਕਿਊਸ਼ਨ ਨੂੰ ਟ੍ਰੇਸ ਕਰਨ ਦਾ ਕੰਮ ਜਬੀ ਪਲਾਨ ਕਿਸ ਤਰ੍ਹਾਂ ਕੀਤਾ ਸੀ ਇਹਨਾਂ ਨੇ ਮਾਸਟਰਮਾਈਂਡ ਇਹ ਕਿਸ ਤਰ੍ਹਾਂ ਹੋਇਆ ਸੀ ਮਾਸਟਰਮਾਈਂਡ ਜੀ ਆ ਲਾਲ ਬਹਿਲਜੀ ਦਾ ਇੱਕ ਡਰਾਈਵਰ ਸੀ ਉਸ ਡਰਾਈਵਰ ਦੀ ਇੱਕ ਲੜਕੀ ਸੀ ਸ਼ਿਵਾਨੀ ਉਸ ਸ਼ਿਵਾਨੀ ਲਤਾ ਦਾ ਇੱਕ ਮੰਗੇਤਰ ਸੀ ਉਹ ਆਲਰੇਡੀ ਡਾਈਵੋਰਸ ਸੀ ਸੀ ਉਹਦਾ ਇੱਕ ਮੰਗੇਤਰ ਸੀ ਗੁਰਤੇਕ ਸਿੰਘ ਉਸ ਲੜਕੀ ਨੇ ਗੁਰਤੇਕ ਨੂੰ ਇਹ ਸੂਚਨਾ ਦਿੱਤੀ ਵੀ ਇਹਨਾਂ ਦੇ ਘਰ ਆ ਜਿਹੜਾ ਕਾਫੀ ਜਿਹੜਾ ਧਨ ਦੌਲਤ ਇਦਾਂ ਦਾ ਹੈਗਾ ਉਹਨੇ ਫਿਰ ਗੋਟੇਕ ਨੇ ਗਾ ਆਪਣੇ ਸਾਥੀ ਗੁਰਪ੍ਰੀਤ ਸੰਦੀਪ ਦੀਪਕ ਹਰਦੇਵ ਇਹਨਾਂ ਨੂੰ ਨਾਲ ਅੰਗੇਜ਼ ਕਰਕੇ ਇਹ अर्ਲੀ ਮਾਰਨਿੰਗ ਉਹਨਾਂ ਨੂੰ ਵੇਟ ਕਰਕੇ ਜਦੋਂ ਬਾਹਰ ਆਉਣਗੇ ਦਰਵਾਜ਼ੇ ਦੇ ਬਾਹਰ ਖੜਕੇ ਤੇ ਇਸੇ ਲੜਕੀ ਨੇ ਇਹਨਾਂ ਨੂੰ ਸੂਚਨਾ ਪ੍ਰੋਪਰਟੀ ਵੀ ਉਹਨਾਂ ਦਾ ਲੜਕਾ ਜਾਂ ਹੋਰ ਕੋਈ ਫੈਮਿਲੀ ਮੈਂਬਰ ਉਸ ਦਿਨ ਘਰ ਵਿੱਚ ਨਹੀਂ ਹਨ ਵੀ ਉਹ ਬਾਹਰ ਗਏ ਨੇ ਤੇ ਉਹਨਾਂ ਦੇ ਘਰੇ ਪੈਸੇ ਨੇ ਉਹਦੀ ਸੂਚਨਾ ਤੇ ਹੀ ਇਹਨਾਂ ਨੇ ਸਾਰੀ ਇਹ ਪਲੈਨਿੰਗ ਕਰਕੇ ਇਹ ਡਕੈਤੀ ਨੂੰ ਇੰਜਾਮ ਦਿੱਤਾ ਸਰ ਜੀ ਕੋਈ ਵੈਪਨ ਕੋਈ ਨਹੀਂ ਸੀ ਵੈਪਨ ਕੋਈ ਨਹੀਂ ਸਰ ਉਹ ਆ ਇਨਾਂ ਕੋਲ ਇੱਕ ਰਵਾਲਵਰ ਸੀ ਉਹ ਸਟਿਲ ਅਸੀਂ ਇਨਵੈਸਟੀਗੇਟ ਕਰ ਰਹੇ ਆ ਇਹ ਰਾਤੀ ਹੀ ਲੈ ਕੇ ਆਏ ਆ ਅਸੀਂ ਮਹਾਰਾਸ਼ਟਰਾਂ ਤੋਂ ਉੱਥੇ ਭੱਜੇ ਹੋਏ ਸੀਗੇ ਪੁਲਿਸ ਨੇ ਬੜੀ ਸਾਇੰਟੀਫਿਕਲੀ ਟੈਕਨੀਕਲੀ ਇਹਨਾਂ ਦਾ ਫਾਲੋਅ ਅਪ ਕਰਕੇ ਉਹਨਾਂ ਨੂੰ ਅਰੈਸਟ ਕਰਨ ਦੀ ਕਾਮਯਾਬ ਹੋਈ ਆ ਡਿਊਰਿੰਗ ਰਿਮਾਂਡ ਐਂਡ ਇਨਟੈਰੋਗੇਸ਼ਨ ਜਿਹੜੀਆਂ ਬਾਕੀ ਗੱਲਾਂ ਨੇ ਵੀ ਐਗਜੈਕਟਲੀ ਕਿੰਨੀ ਥੈਫਟ ਹੋਈ ਸੀ ਕਿੰਨਾ ਸੋਨਾ ਸੀ ਕਿੰਨੇ ਗਹਿਣੇ ਸੀ ਉਸ ਹਿਸਾਬ ਦੇ ਨਾਲ ਉਹ ਪਤਾ ਲਾ ਕੇ ਬਾਕੀ ਜਿਹੜੀ ਸਾਰੀ ਰਿਕਵਰੀ ਪੈਂਡਿੰਗ ਆ ਉਸੇ ਕਰ ਲਵਾਂ। ਪਰਵਾਰ ਦਾ ਗਾਰੰਟੀ 95 ਲੱਖ ਰੁਪਏ ਕੈਸ਼ ਆ ਔਰ ਅੱਧੀ ਤੌਰੀ ਇਹਦੀ। ਉਹਨਾਂ ਦਾ ਬਿਲਕੁਲ ਠੀਕ ਆ ਉਹ 95 90 95 ਲੱਖ ਹੀ ਦੱਸ ਰਹੇ ਨੇ ਇਹ ਚੋਂ 44 ਲੱਖ ਹੋ ਗਿਆ ਜਿਹੜੇ ਬਾਕੀ ਦੋ ਦੋਸ਼ੀ ਨੇ ਜਾਂ ਇਹਨਾਂ ਦੀ ਵੀ ਹਲੇ ਫਰਜ਼ ਹੈ ਜਿਹੜੀ ਪੁੱਛ ਗਏ ਸ਼ਾ ਉਹ ਤੋਂ ਅਸੀਂ ਜਿਹੜਾ ਵੀ ਪੈਸਾ ਹੋਊਗਾ ਜਿਹੜੀ ਵੀ ਰਿਕਵਰੀ ਕਰਨ ਵਾਲੀ ਬਾਕੀ ਹੋਊਗੀ ਅਸੀਂ ਰਿਕਵਰ ਕਰਾਂਗੇ। ਪਰਵਾਰ ਦਾ ਵੈਪਨ ਵੀ ਲੈ ਗਏ ਸੀ ਉਹ ਜਿਹੜਾ ਇੱਕ ਹੋਰ ਬੰਦਾ ਹੈਗਾਗਾ ਜਿਹੜਾ ਸਟਿਲ ਅਸੀਂ ਉਹਦਾ ਨਾਮ ਹੀ ਡਿਸਕਲੋਜ਼ ਕਰਨਾ ਉਸ ਬੰਦੇ ਦੇ ਕੋਲੋਂ ਸੰਭਾਵਨਾ ਹੈਗੀ ਆ ਜਾਂ ਹੋ ਸਕਦਾ ਇਹਨਾਂ ਦੀ ਜਿਹੜੀ ਫਰਦਰ ਇਨਟੈਰੋਗੇਸ਼ਨ ਚ ਰਿਮਾਨਡਰਾਨ ਆ ਜਿਹੜਾ ਇਹਨਾਂ ਤੋਂ ਪੁੱਛਗਿੱਛ ਕਰਕੇ ਜਿੱਥੋਂ ਵੀ ਅਸੀਂ ਉਹਨੂੰ ਰਿਕਵਰ ਕਰ ਲਾਂਗੇ ਕੋਈ ਸ਼ੀਟ ਡਰਾਈਵਰ ਦੀ ਇਨਵੋਲਵਮੈਂਟ ਹੈਗੀ ਡਰਾਈਵਰ ਦੀ ਕਿਉਂਕਿ ਡਰਾਈਵਰ ਦੀ ਬੇਟੀ ਨਹੀਂ ਗੱਲ ਨਹੀਂ ਡਰਾਈਵਰ ਦੀ ਕੋਈ ਇਨਵੋਲਵਮੈਂਟ ਨਹੀਂ ਡਰਾਈਵਰ ਦੀ ਲੜਕੀ ਨੂੰ ਹੀ ਇਸ ਗੱਲ ਦਾ ਪਤਾ ਸੀ ਐਜ਼ ਆਫ ਨਾਉ ਡਰਾਈਵਰ ਦੇ ਬਾਰੇ ਕੋਈ ਇਦਾਂ ਦੀ ਸੂਚਨਾ ਨਹੀਂ ਮਿਲੀ ਕੋਈ ਇਨਵੋਲਵਮੈਂਟ ਸਰ ਜਿਹੜਾ ਲੜਕੀ ਦਾ ਆਉਣ ਜਾਣ ਸੀ ਆਪਣੇ ਪਿਤਾ ਦਾ ਡਰਾਈਵਰ ਹੋਣ ਦੇ ਨਾਂ ਤੇ ਉਹਨਾਂ ਦੇ ਘਰੇ ਕੰਮ ਕਰਨ ਦੀ ਨਹੀਂ ਹੈ ਸਰ ਟੋਟਲ ਨੋਮੀਨੇਟ ਕਿੰਨੇ ਕੀਤੇ ਨੇ ਕਿ ਉਹ ਜਿਹੜੇ ਬਟ ਕਾਲਜ ਨੋ ਨੋ ਬੰਦੇ ਟੋਟਲ ਨੋਮੀਨੇਟ ਹੋਏ ਨੇ origianlly ਸਾਨੂੰ ਜਿਹੜਾ ਇਹਨਾਂ ਦੀ origianal information ਦਾ ਵਿਚਾਰ ਬੰਦੇ ਆਏ ਸੀ ਪਰ ਚਾਰ ਤੋਂ ਅਸੀਂ ਜਿਹੜੇ ਟੋਟਲ ਨੋ ਬੰਦੇ ਨੋਮੀਨੇਟ ਕਰ ਲਏ ਨੇ ਜਿਨ੍ਹਾਂ ਚ 7 ਬੰਦੇ ਅਰੈਸਟ ਕਰ ਲਏ ਨੇ 2 ਬਾਕੀ ਨੇ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਾ ਕਿਹੜੇ ਲੜਕੀ ਦਾ ਰਿਲੇਸ਼ਨਸ਼ਿਪ ਲੜਕੀ ਦਾ ਲੜਕੀ ਦਾ ਬੋਏਫ੍ਰੈਂਡ ਹੀ ਗੁਰਤੇਗ ਸੀ ਉਹਦਾ ਮੰਗੇਤਰ ਸੀ ਉਹਦੇ ਨਾਲ ਮੰਗਣੀ ਪੱਕੀ ਹੋਈ ਸੀ ਔਰ ਰਿਕਾਰਡ ਨਹੀਂ ਸੀ ਇਹਨਾਂ ਸਰਹੰਗਾਂ ਨੂੰ ਪਾਸੇ ਪਾਸੇ ਲੈ ਗਏ ਆ ਜਿਹੜਾ ਦਾ ਕ੍ਰਿਮੀਨਲ ਰਿਕਾਰਡ ਸੀ ਹਾਂਜੀ ਇਹਨਾਂ ਇਹਨਾਂ ਤੇ ਜਿਹੜਾ ਜਿਹੜਾ ਮੇਨ ਇਹਨਾਂ ਦਾ ਮਾਸਟਰਮਾਈਂਡ ਆ ਗੁਰਪ੍ਰੀਤ ਸਿੰਘ ਉਹਦੇ ਇੱਕ ਕਤਲ ਦਾ ਪਰਚਾ ਦਰਜ ਸੀ ਉਹਦੇ ਇੱਕ ਨਸ਼ਿਆਂ ਦਾ ਐਨਡੀਪੀਐਸ ਦਾ ਪਰਚਾ ਦਰਜ ਆ ਜਿਹੜਾ ਸੰਦੀਪ ਆ ਉਹਤੇ ਵੀ ਕਾਰਮਜ਼ੈਕ ਦਾ ਪਰਚਾ ਦਰਜ ਆ ਇੱਕ ਹੋਰ ਬੰਦਾਗਾ ਉਹਤੇ ਐਕਸਾਈਜ਼ ਦਾ ਪਰਚਾ ਦਰਜ ਆ ਇਤੋਂ ਇਤੋਂ ਅਲੱਗ-ਅਲੱਗ ਬੰਦਿਆਂ ਤੋਂ ਹੀ ਰਿਕਵਰ ਹੋਏ ਨੇ ਲੋਕਲ ਨੇ ਕਿਸੇ ਨੇ ਕਿਸੇ ਨੂੰ ਦਿੱਤੇ ਸੀ ਕਿਸੇ ਨੇ ਕਿਸੇ ਨੂੰ ਦਿੱਤੇ ਸੀ ਉਹ ਸਾਰੀ ਰਿਕਵਰੀ ਪਾ ਲਈ ਆ ਜਿਨ੍ਹਾਂ ਨੂੰ ਪੈਸੇ ਦਿੱਤੇ ਸੀ ਉਹ ਵੀ ਅਸੀਂ ਦੋ ਬੰਦੇ ਆ ਜਿਹੜੇ ਵਿੱਚ ਇਨਵੋਲਵ ਆ ਇੱਕ ਜਿਹੜਾ ਮੇਨ ਦੋਸ਼ੀ ਹੈਗਾ ਉਹਦਾ ਮਾਮਾ ਸੀ ਉਹ ਆ ਉਹਦੇ ਮਾਮੇ ਨੂੰ ਕੁਝ ਜਿਹੜਾ ਸਮਾਨ ਦੇ ਗਿਆ ਸੀ ਉਸ ਤੋਂ ਰਿਕਵਰੀ ਹੋਈ ਆ ਸੇਮ ਇੱਕ ਹੋਰ ਹੈਗਾ ਬੰਦਾ ਇਹਦਾ ਜਿਹੜਾ ਜਿਹੜਾ ਗੁਰਤੇਕ ਆ ਇਹਦਾ ਫਾਦਰ ਆ ਹਰਦੀਪ ਸਿੰਘ ਉਦੋਂ ਵੀ ਅਸੀਂ ਰਿਕਵਰੀ ਕੀਤੀ ਆ ਕੁਝ ਉਹ ਤੋਂ ਪੈਸੇ ਮਿਲੇ ਸੀ ਉਹਨੂੰ ਵੀ ਜੀ ਰੈਸਪਾ ਲਿਆ ਤੇਵਰ ਦਾ ਕਹਿੰਦੇ ਕਿ 2 ਤੋਂ 2.5 ਕਿਲੋ ਹੈਗਾ ਤੇ 90 ਗ੍ਰਾਮ ਦੀ ਦੱਸ ਰਹੇ ਨੇ ਬਾਕੀ ਉਹਨਾਂ ਦੇ ਇਹ 800 ਗ੍ਰਾਮ ਆ ਜੀ ਉਹਨਾਂ ਨੂੰ ਵੀ ਅਸੀਂ ਘਰ ਵਾਲਿਆਂ ਨੂੰ ਦੱਸਿਆ ਉਹ ਕਹਿੰਦੇ ਅਸੀਂ ਲੇਡੀਜ਼ ਨਾਲ ਕੰਸਲਟ ਕਰਕੇ ਅਸੀਂ ਵੀ ਫਾਈਨਲੀ ਚੈੱਕ ਕਰਦੇ ਆ ਵੀ ਕਿੰਨਾ ਹੈ ਤੇ ਅਸੀਂ ਦੋਸ਼ੀਆਂ ਦੀ ਪੁਸ਼ਕਸ਼ ਤੋਂ ਅਸੀਂ ਵੀ ਸਟੈਬਲਿਸ਼ ਕਰ ਲਾਂਗੇ ਵੀ ਐਗਜੈਕਟਲੀ ਜਿਹੜਾ ਕਿੰਨਾ ਜਿਹੜਾ ਉਹਨਾਂ ਦਾ ਗਹਿਣਾ ਅਸੀਂ ਕਿੰਨੇ ਸੋਨੇ ਦਾ ਮਹਾਰਾਸ਼ਟਰ ਦੀ ਪੁਲਿਸ ਤੇਰੀ ਕੋਈ ਹੋਰ ਰਿਕਵਰੀ ਹੋਈ ਆ ਬੰਦੇ ਦਾ ਕੋਈ ਗ੍ਰੈਟਿਫੀਕੇਸ਼ਨ ਹੋਇਆ ਕੋਈ ਹੋਰ ਤਾਂ ਉਦੋਂ ਉਹ ਤੋਂ ਬੰਦੇ ਹੀ ਮਿਲੇ ਨੇ ਇਹ ਇੱਥੋਂ ਜਦੋਂ ਇਹਨਾਂ ਨੇ ਇਹ ਰੋਬਰੀ ਕਰਕੇ ਆ ਉੱਥੇ ਲੁਗਣ ਦੇ ਨਜ਼ਰੀਏ ਇਹਨਾਂ ਇਹਨਾਂ ਜੋ ਇੱਕ ਬੰਦਾ ਪਹਿਲਾਂ ਉੱਥੇ ਕੰਮ-ਕਮ ਕਰਦਾ ਸੀ ਉਸ ਜਰੀਏ ਉੱਥੇ ਜਾ ਕੇ ਲੁਗਣ ਦੇ ਲਈ ਉੱਥੇ ਗਏ ਸੀ ਸਮਰਾਸ਼ਟਰਾ ਜਨ ਦਾ ਮਕਸਦ ਕੀ ਸੀ ਇਹ ਨਹੀਂ ਵੀ ਉਹਨਾਂ ਦੀ ਸੇਟ ਇਹਨਾਂ ਨੇ ਆਪਣਾ ਇੱਦੋਂ ਰੋਬਰੀ ਕਰਕੇ ਜਾ ਕੇ ਸੈਟਲ ਹੋਣ ਦਾ ਸੀ ਵੀ ਇੱਥੇ ਨੇੜੇ ਆ ਫੜੇ ਜਾਵਾਂਗੇ ਪਛਾਣ ਹੋ ਜਾਊਗਾ ਇੱਦੋਂ ਜਾ ਕੇ ਲੁਗਣਗਾ ਸੀ ਇਹਨਾਂ ਦੀ ਉੱਥੇ ਜਾ ਕੇ ਉੱਥੇ ਲੋਕੇ ਕੁਝ ਟਾਈਮ ਕੱਢਾਂਗੇ ਜੋ ਟਾਈਮ ਪਾਸ ਹੋ ਗਿਆ ਦੁਬਾਰਾ ਵਾਪਸ ਆ ਜਾਣਗੇ ਹਾਂਜੀ ਹਾਂ ਜੀ ਉਹ ਜਿਹੜੇ ਰਹਿੰਦੇ ਸਰੋਪਾਨ ਨੇ ਜਿਹੜੇ ਉਹਨਾਂ ਦੇ ਨੌ ਅਸੀਂ ਇਨਵੈਸਟੀਗੇਸ਼ਨ ਜਿੰਨਾ ਕਰਕੇ ਡਿਕਲੇਅਰ ਨਹੀਂ ਕਰ ਸਕਦੇ ਉਹ ਫੜਨ ਤੋਂ ਬਾਅਦ ਦੱਸ ਦਾਂਗੇ ਮਾਸਟਰਮਾਈਂਡ ਇਹਨਾਂ ਦਾ ਗੁਰਪ੍ਰੀਤ ਸਿੰਘ ਗੁਰਪ੍ਰੀਤ ਹੀ ਹੈ ਯੈਸ ਸਰ ਜਿਹੜੇ ਤੁਸੀਂ ਇਸ ਤਰ੍ਹਾਂ ਗੁਰਪ੍ਰੀਤ ਨੂੰ ਇਸ ਤਰ੍ਹਾਂ ਸੱਜਿਆ ਸੌਲਵ ਕਿਤਨਾ ਕੀਤਾ ਸਰ ਸਾਡੀ ਪੁਲਿਸ ਨੇ ਪ੍ਰੋਫੈਸ਼ਨਲੀ ਐਂਡ ਸਾਇੰਟਿਫਿਕਲੀ ਹਰ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਹੈਗੇ ਨੇ ਸਕਿਲਸ ਹੈਗੇ ਉਹ ਯੂਜ਼ ਕੀਤੇ ਆ ਉਹ ਯੂਜ਼ ਕਰਕੇ ਹੀ ਟ੍ਰੇਸ ਕੀਤੀ ਸਰ ਇਹ ਗੈਂਗ ਸੀ ਪ੍ਰੋਪਰਟੀ ਐਂਡ ਦੋਸਤੀ ਬਣਾਈ ਲੁੱਟ ਵਾਸਤੇ ਇਹ ਜਿਹੜਾ ਇਦਾਂ ਦਾ ਅੰਜਾਮ ਆ ਐਜ਼ ਆਫ ਨਾਓ ਦੀ ਹੁਣ ਤੱਕ ਦੀ ਬੁਸ਼ਕਿਸ਼ ਤੋਂ ਇਹ ਪਹਿਲੀ ਵਾਰੀ ਹੋਇਆ ਉਸ ਲੜਕੀ ਦੀ ਸੂਚਨਾ ਦੇ ਆਧਾਰ ਤੇ ਇਹਨਾਂ ਨੇ ਲਾਲਚਵਾਸ ਆ ਕੇ ਕੁਝ ਕ੍ਰਿਮੀਨਲ ਬੰਦੇ ਸੀ ਕੁਝ ਹੋਰ ਨਾਰਨ ਵਾਲੇ ਕਿਸੇ ਨੇ ਕੋਈ ਰਹਿਣ ਦਾ ਇੰਤਜ਼ਾਮ ਕਰਤਾ ਕਿਸੇ ਨੂੰ ਭਜਾਉਣ ਦਾ ਇੰਤਜ਼ਾਮ ਕਰਤਾ ਇਹ ਫਸਟ ਟਾਈਮ ਇਦਾਂ ਦਾ ਨੋਟਿਸ ਆਇਆ ਬਾਕੀ ਇੰਟੈਰੋਗੇਸ਼ਨ ਦੌਰਾਨ ਜੋ ਵੀ ਗੱਲ ਸਾਹਮਣੇ ਆਵੇਗੀ ਕੋਈ ਇਹਨਾਂ ਦਾ ਹੋਰ ਪ੍ਰੀਵੀਅਸ ਇਦਾਂ ਦਾ ਕ੍ਰਾਈਮ ਆ ਜਿਹੜਾ ਨਾ ਰਿਕਾਰਡਡ ਹੋਵੇ ਨਾ ਰਜਿਸਟਰਡ ਹੋਵੇ ਉਸੇ ਪਤਾ ਲਵਾਂਗੇ ਗੁਰਪ੍ਰੀਤ ਸਬਜੀ ਦਾ ਸਬਜੀ ਵੇਚਣ ਦਾ ਕੰਮ ਕਰਦਾ ਜੀ ਇੱਥੇ ਹੀ ਇੰਦਰਾ ਕਲੋਨੀ ਮਜੀਠਾ ਰੋਡ ਅਮਰਸਾ ਚ ਰਿਆਂ ਦਾ ਸਭ ਮੋਟਿਵ ਕੀ ਸੀ ਲੁੱਟ ਕਰਕੇ ਪੈਸਾ ਤੇ ਇਨਵੈਸਟ ਕਰਨਾ ਜਾਂ ਭਜਨਾ ਦੇ ਤੋਂ ਬਾਅਦ ਜਾਂ ਕੋਈ ਚੀਜ਼ ਕਿਸੇ ਅੰਦਰ ਦੀ ਕੋਈ ਗੱਲ ਸਾਹਮਣੇ ਲੁੱਟੇਰਿਆਂ ਦਾ ਮੋਟਿਵ ਕੀ ਹੁੰਦਾਗਾ ਲੁੱਟੇਰਿਆਂ ਦਾ ਮੋਟਿਵ ਤਾਂ ਲੁੱਟਦਾ ਮਾਲ ਇਕੱਠਾ ਕਰਨਾ ਆਦਰ ਟਾਈਮ ਪਾਸ ਕਰਨਾ ਇਹੀ ਹੁੰਦਾਗਾ ਇਹਨਾਂ ਦੀ ਇਨਵੈਸਟਮੈਂਟ ਟਾਈਪ ਜਾਂ ਉਹਦਾਂ ਦੀ ਕੋਈ ਵਿਜ਼ਨ ਨਹੀਂ ਹੈਗੀ ਇਹ ਸਾਰੇ ਨਾਰਮਲੀ ਕੋਈ ਸ਼ੈਫ ਦਾ ਕੰਮ ਕਰਦਾ ਕੋਈ ਟੈਕਸੀ ਦਾ ਕੰਮ ਕਰਦਾ ਇੱਕ ਲਾਲਚ ਵਸੋ ਕੇ ਇਹਨਾਂ ਨੇ ਇਹ ਲੁੱਟ ਜਿਹੜੀ ਕੀ